ਕਰਕੇ ਸੇਵਾ ਕਰ ਰਹੇ ਹੈ। ਆਮ ਆਦਮੀ ਪਾਰਟੀ ਦੇ MLA ਹਨ। ਸਾਡਾ ਇਸ ਨਗਰ ਦੇ ਨਾਲ, ਜਗਾ ਰਾਮ ਤੀਰਥ ਦੇ ਨਾਲ ਬਾਲ ਬਚਨ ਕਰਿਆ ਕਰਦੇ ਹੋਈ ਜਗਾ ਰਾਮ ਤੀਰਥ ਤੱਕਰ ਗੁਰੂ ਕੀ ਕਾਂਸੀ ਦੀ ਇੱਕ ਡਿਉਢੀ ਬਣਨੀ ਹੈ। ਉਹ ਨਗਰ ਵੀ ਇਹਦੇ ਵਿੱਚ ਹੀ ਆ ਜਾਣਾ, ਆਇਆ ਪਿਆ ਸਾਸ ਜੀ। 12-12 ਕੋਹ ਤੱਕਰ ਗੁਰੂ ਕੀ ਕਾਂਸੀ ਆਬਾਦ ਹੋਣੀ ਹੈ। ਸੋ ਉੱਥੋਂ ਦੇ ਵਸਨੀਕ ਸਾਡੇ MLA Aam Aadmi party ਦੇ, ਬੜੀ ਉਹਨਾਂ ਵਿੱਚ ਭਾਵਨਾ, ਬੜੀ ਸ਼ਰਧਾ ਹੈ। 26 ਤਰੀਕ ਤੋਂ ਲੈ ਕੇ ਰੋਜ਼ਾਨਾ ਪੜ੍ਹ ਹਾਜ਼ਰੀ ਲਾਉਂਦੇ ਆ, ਬੱਠਲ ਚੁੱਕਦੇ ਆ, ਸੰਗਤਾਂ ਨੂੰ ਨਾਲ ਲੈ ਕੇ ਪਹੁੰਚਦੇ ਆ, ਉਹ ਵੀ ਪਹੁੰਚੇ ਹਨ। ਉਹਨਾਂ ਵੱਲੋਂ ਵੀ ਮਾਇਆ ਭੇਟ ਕੀਤੀ ਗਈ ਹੈ, ਜੈਕਾਰਾ ਛੱਡਿਆ ਜਾਂਦਾ ਭਾਈ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਲਓ ਜੀ। ਹਾਂਜੀ, ਧਿਆਨ ਰੱਖੋ ਭਾਈ ਬੱਚਿਆਂ ਦਾ ਵੀ ਸਾਰੇ, ਕੋਈ ਇਕੱਠ ਜ਼ਿਆਦਾ ਹੋ ਗਿਆ, 2 ਸਾਲ ਦਾ ਬੱਚਾ। ਹਾਂ ਜੀ, 2 ਸਾਲ ਦਾ ਬੱਚਾ, ਬਹੁਤ ਛੋਟਾ ਬੱਚਾ ਹੈ। ਤੇ ਗੁਜਰਾਣੇ ਤੋਂ ਭਾਈ ਆਸੇ ਪਾਸੇ, ਮਾਤਾ ਪਿਤਾ ਆਸੇ ਪਾਸੇ ਹੋ ਗਿਆ, ਉਹ ਕਿਸੇ ਨੂੰ ਭਾਈ ਮਿਲਿਆ ਤੇ ਸਟੇਜ ਤੇ ਪਹੁੰਚਦਾ ਕਰ ਦਿਓ ਭਾਈ। ਹਾਂ ਜੀ, ਬਾਜੇਵਾਲ ਤੋਂ ਸਾਡੇ ਸਿੰਘ ਆ ਬੈਠਾ ਹੈ, ਵੀ ਕਈ ਦਿਨਾਂ ਤੋਂ ਬਾਈ ਪਹੁੰਚਦਾ ਸੰਗਤ ਨੂੰ ਲੈ ਕੇ, ਤੇ ਮੇਰਾ ਹੀ ਵਿਦਿਆਰਥੀ ਹੈ, ਮੇਰੇ ਕੋਲ ਪੜ੍ਹ ਕੇ ਗਿਆ। ਸਾਨੂੰ ਤਾਂ ਭਾਈ ਕਈਆਂ ਦੱਸਿਆ ਹੀ ਨਹੀਂ ਗਿਆ। ਦੱਸੀਏ ਵੀ ਕਿਉਂ? ਉਹ ਪੜ੍ਹ ਪੜ੍ਹ ਕੇ ਆਪੇ ਗਏ, ਆਪਣੇ ਨੂੰ ਫਰਜ਼ ਬਣਦਾ ਵੀ ਇੱਥੋਂ ਵਿੱਦਿਆ ਲਈ ਹੈ, ਇੱਥੇ ਰਹਿ ਕੇ ਸੇਵਾ ਕੀਤੀ ਹੈ, ਉੱਥੇ ਦੀ ਸੇਵਾ ਹੋ ਰਹੀ ਹੈ। ਪਤਾ ਹੀ ਹੈ ਨਾ ਸਾਰਾ ਵੀ ਸਾਰਾ ਇੱਥੇ ਗੁਰੂ ਕੇ ਸਰੋਵਰ ਤੋਂ ਹੀ ਜਲ ਲਿਜਾ ਕੇ ਕੁੰਡ ਭਰਿਆ ਕਰਦੇ ਸਨ। ਪਹਿਲਾਂ ਟੂਟੀਆਂ ਨਹੀਂ ਹੁੰਦੀਆਂ ਸੀਗੀਆਂ, 100-100 ਪੀਪਾ ਇਹ ਸਰੋਵਰ ਵਿੱਚੋਂ ਜਲ ਲਿਜਾ ਕੇ ਦੋਨਾਂ ਪਾਸੇ ਦਰਬਾਰ ਸਾਹਿਬ ਦੇ ਕੁੰਡ ਬਣੇ ਹੁੰਦੇ ਸੀ। ਜਦੋਂ ਕੱਲਾ ਖੂਹ ਹੀ ਹੁੰਦਾ ਸੀਗਾ ਤੇ ਅੱਗੇ ਡਿੱਗੀ ਹੁੰਦੀ ਸੀ ਲੰਗਰ ਦੇ ਵਿੱਚ, ਉਦੋਂ ਵਾਟਰ ਵਾਸਤੇ ਪਾਣੀ ਵੀ ਨਹੀਂ ਆਇਆ ਸੀਗਾ, ਕੋਈ ਹੋਰ ਨਲਕੇ ਦਾ ਕੋਈ ਹੋਰ ਪ੍ਰਬੰਧ ਨਹੀਂ ਸੀਗਾ। ਸਾਰਾ ਪਾਣੀ ਗੁਰੂ ਕੇ ਸਰੋਵਰ ਵਿੱਚੋਂ ਲੰਗਰ ਦੇ ਵਿੱਚ ਵੀ ਤੇ ਦਰਬਾਰ ਦੇ ਵਿੱਚ ਵੀ ਆਸੇ ਪਾਸੇ ਸਾਰਾ ਸੰਗਤਾਂ ਇੱਥੋਂ ਹੀ ਵਰਤਦੀਆਂ ਸੀ ਲਿਜਾ ਕੇ। ਜਿਹੜੇ ਸਿੰਘ ਇਸ਼ਨਾਨ ਕਰਦੇ ਸੀ, ਕੁੰਡ ਬਣੇ ਸੀਗੇ ਕਮਰਿਆਂ ਦੇ ਵਿੱਚ ਮਹਾਂਪੁਰਖਾਂ ਦੇ, ਤੇ ਸੇਵਾਦਾਰ ਉਹਨਾਂ ਦੇ ਹੁੰਦੇ ਸਨ। ਉਹ ਸਰੋਵਰ ਵਿੱਚੋਂ ਜਲ ਲਿਜਾ ਲਿਜਾ ਕੇ ਕੁੰਡ ਭਰਦੇ ਤੇ ਮਹਾਂਪੁਰਖ ਤੜਕੇ ਉੱਠ ਕੇ ਇਸ਼ਨਾਨ ਕਰਦੇ ਤੇ ਨਾਮ ਜਪਦੇ ਤੇ ਗੁਰੂ ਕੇ ਦਰਬਾਰ ਦੀ ਹਾਜ਼ਰੀ ਭਰਦੇ। ਸਾਰਾ ਜਲ ਭਾਈ ਇੱਥੋਂ ਹੀ ਇਸ਼ਨਾਨ ਕਰਨ ਵਾਸਤੇ ਪਹਿਲਾਂ ਵਰਤਿਆ ਜਾਂਦਾ ਸੀਗਾ। ਤੇ ਹੁਣ ਤਾਂ ਬੜਾ ਪ੍ਰਬੰਧ ਹੋ ਗਿਆ, ਹੁਣ ਤਾਂ ਕਮਰਿਆਂ ਵਿੱਚ ਹੀ ਬਾਥਰੂਮ ਬਣ ਗਏ, ਉੱਥੇ ਟੂਟੀਆਂ ਲੱਗੀਆਂ। ਪਰ ਜਿਵੇਂ ਜਿਵੇਂ ਸਭ ਕੁਝ ਬਣੀ ਜਾਂਦਾ, ਢਿੱਲੇ ਮੱਸੇ ਵੀ ਅਸੀਂ ਹੋਈ ਜਾਂਦੇ ਹਾਂ ਭਾਈ। ਉੱਥੇ ਸੇਵਾ ਦੇ ਨਾਲ ਹੀ ਸਾਡੇ ਬਾਬਾ ਨਾਰਾਇਣ ਸਿੰਘ ਜੀ ਹੈ। ਆਹ ਦੇਖੋ, ਮੈਨੂੰ ਯਾਦ ਆ ਗਏ, ਬਾਬਾ ਜੀ ਬੈਠੇ ਕੋਲੇ, ਉਹਨਾਂ ਦੀ ਡਿਊਟੀ ਚੱਲੀ ਜਾਂਦੀ ਹੈ ਚੁਪਹਿਰੇ।
ਚਾਹ ਸਾਰਿਆਂ ਨਾਲੋਂ ਵੱਧ ਉੱਥੇ ਬਣਦੀ ਹੈ। ਜਿਹਨੇ ਭਾਈ ਤਗੜੀ ਦੀ ਚਾਹ ਪੀਣੀ ਹੋਵੇ ਤੇ ਉਹ ਬਾਬਾ ਨਰੈਣ ਸਿੰਘ ਕੋਲ ਚਲਾ ਜਾਂਦਾ। ਉਹ ਫਿਰ ਗਿੱਠ ਦੇ ਵਿੱਚ ਚਾਹ ਬਣਦੀ ਹੈ, ਲੱਕੜ ਵਿੱਚ ਬਣਾਈ ਜਾਂਦੀ ਹੈ ਚਾਹ। ਉਹ ਚਾਹ ਵੀ ਬੜੀ ਸਵਾਦ ਹੁੰਦੀ ਹੈ। ਜੇ ਇੱਕ ਵਾਰੀ ਛਕ ਲਏ, ਦੂਜੀ ਵਾਰ ਭੱਜੇ ਤੁਰੇ ਜਾਂਦਾ ਬਾਬੇ ਕੋਲ ਚਾਹ ਮਿਲ। ਸੋ ਉੱਥੇ ਤਾਂ ਹੁਣ ਮੈਂ ਦੇਖ ਕੇ ਆਇਆ, ਚਾਰ ਚੁਫੇਰੇ ਬਾਬਾ ਨਰੈਣ ਸਿੰਘ ਦੇ ਘੇਰਾ ਕੱਟਿਆ ਹੋਇਆ ਤੇ ਪਤੀਲੇ ਭਰੇ ਹੋਏ, ਚਾਹ ਬਣੀ ਜਾਂਦੀ ਹੈ ਤੇ ਨਾਲ ਨਾਲ ਬਣਾ ਕੇ ਪੀ ਜਾਂਦੇ। ਹਾਂਜੀ, ਨੰਗਲ ਕਲਾਂ ਤੋਂ, ਹਾਂ, ਮਾਨਸਾ ਕੋਲੇ ਨੰਗਲ ਕਲਾਂ ਤੋਂ 25-30 ਸਿੰਘ ਸਰੀਰ ਸੇਵਾਦਾਰ ਪਹੁੰਚੇ ਹਨ ਸੇਵਾ ਦੇ ਵਿੱਚ, ਉਹਨਾਂ ਦਾ ਵੀ ਧੰਨਵਾਦ ਕੀਤਾ ਜਾਂਦਾ ਭਾਈ। ਜਿਹਨੇ ਨਾਮ ਬੁਲਾਉਣਾ, ਉਹ ਆਪਦਾ ਆ ਕੇ ਨਾਮ, ਨਗਰ ਦਾ, ਪੰਚਾਇਤ ਦਾ ਲੰਬੜਦਾਰ, ਜਿਹਨੇ ਮਤਲਬ ਸੰਦੇ ਸੰਗਤਾਂ ਲੈ ਕੇ ਆਏ ਹੈ, ਉਹਨਾਂ ਦਾ ਭਾਈ ਨਾਮ ਬੋਲਿਆ ਜਾਊਗਾ, ਜੈਕਾਰਾ ਛੱਡਿਆ ਜਾਊਗਾ, ਉਹਨਾਂ ਦਾ ਧੰਨਵਾਦ ਕੀਤਾ ਜਾਊਗਾ। ਹਾਂ ਜੀ, ਦੇਖੋ ਕਿੰਨੀ ਵੱਡੀ ਵਧੀਆ ਗੱਲ ਕੀਤੀ ਹੈ। ਦੇਖੋ, ਜਿੱਥੇ ਸੰਗਤ ਭਾਈ ਬੱਠਲ ਭਰ ਰਹੀ ਹੈ ਨਾ, ਉੱਥੇ ਪ੍ਰਬੰਧ ਨਹੀਂ ਸਾਡਾ। ਸੇਵਾਦਾਰ ਨੇ ਕਿਹਾ ਵੀ ਉੱਥੇ ਪਾਣੀ ਲੈ ਕੇ ਪਹੁੰਚੋ। ਹੁਣ ਜੇ ਭਰਨ ਕਹੀ ਕਿਹੜਾ ਹਰੇਕ ਚਲਾ ਲੂਗਾ? ਕਹੀ ਹਰੇਕ ਬੰਦਾ ਨਹੀਂ ਚਲਾ ਸਕਦਾ, ਉੱਥੇ ਪਿਆਸ ਜ਼ਿਆਦਾ ਲੱਗਦੀ ਹੈ ਭਰਨ ਵਾਲੇ ਨੂੰ ਭਾਈ। ਤੇ ਸੇਵਾਦਾਰਾਂ ਨੂੰ ਬੇਨਤੀ ਹੈ ਵੀ ਥੱਲੇ ਜੋ ਸਰੋਵਰ ਸੰਗਤ ਬੱਠਲ ਭਰ ਰਹੀ ਹੈ ਨਾ, ਉਹਨਾਂ ਨੂੰ ਭਾਈ ਜਲ ਛਕਾਓ। ਜਿੱਥੇ ਉੱਤੇ ਤੁਸੀਂ ਜਲ ਛਕਾਈ ਜਾਂਦੇ ਆ, ਤੇ ਥੱਲੇ ਸਰੋਵਰ ਦੇ ਵਿੱਚ ਵੀ ਭਾਈ ਉਹਨਾਂ ਨੂੰ ਜਲ ਛਕਾ। ਜਲ ਛਕਾਉਣ ਦੀ ਬਹੁਤ ਵੱਡੀ ਸੇਵਾ ਹੈ। ਪਹਿਲਾ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋਇ। ਪਾਣੀ ਪਿਤਾ ਜਲ ਪਿਤਾ ਫਿਰ ਪਾਣੀ ਸਭ ਖਾਏ। ਤੇ ਪਾਣੀ ਦੇ ਨਾਲ ਹੀ ਜੀਵਨ ਹੈ ਸਾਡਾ, ਤੇ ਪਾਣੀ ਤੋਂ ਜੀਵਨ ਬਣਿਆ। ਆ ਦੇਖੋ, ਗੁਰੂ ਜੀ ਦੀ ਬਾਣੀ ਪੜ੍ਹ ਕੇ ਤੇ ਸੁਣੋ ਤੇ ਵਿਚਾਰੋ। ਸਾਚੇ ਤੇ ਪਵਣਾ ਭਇਆ, ਪਵਣੇ ਤੇ ਜਲ ਹੋਏ, ਜਲ ਤੇ ਤ੍ਰਿਭੁਵਨ ਸਾਜਿਆ, ਘਟ ਘਟ ਜੋਤ ਸਮੋਏ। ਇਹ ਸੱਚੇ ਵਾਹਿਗੁਰੂ ਤੋਂ ਪ੍ਰਮਾਤਮਾ ਦੀ ਇਹ ਹਵਾ ਚੱਲਦੀ ਹੈ ਤੇ ਹਵਾ ਤੋਂ ਫਿਰ ਸਾਹ ਦੀ ਆਪਾਂ ਅਨੁਮਾਨ ਲਾ ਲੈਂਦੇ ਨਾ ਵੀ ਅੱਜ ਆਹ ਪੂਰਾ ਚੱਲਦਾ ਜੀ, ਅੱਜ ਦੱਖਣ ਚੱਲਦੀ ਆ, ਹਵਾ ਚੱਲਦੀ ਆ, ਅੱਜ ਬੱਦਲ ਆਊਗਾ। ਇਸੇ ਕਰਕੇ ਇਹ ਸੱਚੇ ਵਾਹਿਗੁਰੂ ਪ੍ਰਮਾਤਮਾ ਤੋਂ ਪਵਨ ਚੱਲਦੀ ਹੈ ਤੇ ਪਵਨ ਤੋਂ ਫਿਰ ਜਲ ਪੈਦਾ ਹੁੰਦਾ ਹੈ ਤੇ ਜਲ ਤੋਂ ਸਾਡਾ ਫਿਰ ਸਾਰਾ ਸੰਸਾਰ, ਆਪਾਂ ਤੁਸੀਂ ਸਾਰੇ ਚਾਰ ਖਾਣੀਆਂ ਜਿਹੜੀਆਂ ਹਨ, ਉਹ ਪੈਦਾ ਹੋਈਆਂ। ਸਾਚੇ ਤੇ ਪਵਣਾ ਭਇਆ, ਪਵਣਾ ਤੇ ਜਲ ਹੋਏ, ਜਲ ਤੇ ਤ੍ਰਿਭੁਵਨ ਸਾਜਿਆ, ਘਟ ਘਟ ਜੋਤ ਹੋਏ। ਪਹਿਲਾ ਪਾਣੀ ਜੀਉ ਹੈ ਔਰ ਪਾਣੀ ਦੀ ਬਹੁਤ ਵੱਡੀ ਸੇਵਾ ਹੈ। ਜੇ ਆਪਾਂ ਜਲ ਸ਼ਰਧਾ ਭਾਵਨਾ ਸੰਗਤਾਂ ਨੂੰ ਛਕਾਵਾਂਗੇ, ਜਿਵੇਂ ਦੇਖੋ ਆਹ ਗੁਰਪੁਰਬ ਦੇ ਸ਼ਹੀਦੀ ਦਿਹਾੜੇ ਆਉਂਦੇ ਆ, ਜਦੋਂ ਆਪਾਂ ਛਬੀਲਾਂ ਲਾ ਲਾ ਕੇ।
ਤੌਲੀਆ ਲਿਆਉਣਾ ਸੀ।
ਹਾਂ ਜੀ, 3630 ਨੰਬਰ ਟਰੈਕਟਰ ਕਿਹੜਾ? 3630 ਨੰਬਰ ਟਰਾਲੀ ਭਰ ਗਈ ਹੈ ਤੇ ਟਰੈਕਟਰ ਵਾਲਾ ਭਾਈ ਡਰਾਈਵਰ ਆ ਜਿਹੜਾ, ਉਹ ਆ ਕੇ ਤੇ ਟਰੈਕਟਰ ਟਰਾਲੀ ਨੂੰ ਬਾਹਰ ਜਾਵੇ। 3630 ਟਰੈਕਟਰ ਵਾਲੀ ਟਰਾਲੀ ਭਰ ਗਈ ਹੈ ਤੇ ਭਾਈ ਡਰਾਈਵਰ ਨੂੰ ਬੇਨਤੀ ਹੈ ਵੀ ਆਪਣੇ ਟਰੈਕਟਰ ਦੀ ਟਰਾਲੀ ਨੂੰ ਅੱਗੇ ਲਿਜਾਵੇ ਤੇ ਉੱਥੇ ਦੂਜੀ ਟਰਾਲੀ ਲੱਗੀ ਤੇ ਸੇਵਾ ਚੱਲੇ। ਸੋ ਆਹ ਸਾਡੇ ਮਹੰਤ ਬੈਠੇ, ਬਹੁਤ ਹੀ ਸੂਝਵਾਨ, ਬੜੀ ਇਹਨਾਂ ਦੀ ਬੋਲ ਬਾਣੀ, ਬੜੀ ਸ਼ੈਲੀ ਬਹੁਤ ਵਧੀਆ ਹੈ। ਮੇਰੇ ਨੂੰ ਬਹੁਤ ਵਧੀਆ ਬੋਲਦੇ ਨੇ, ਤਾਂ ਉਹੀ ਮੈਂ ਬੋਲ ਬੋਲ ਹੈਗਾ ਤਾਂ ਇੰਨਾ ਹੈ ਨਹੀਂ ਸਾਥ ਨਹੀਂ। ਸੋ ਸ਼ੇਖਪੁਰੇ ਤੋਂ 26 ਤਰੀਕ ਤੋਂ ਲੈ ਕੇ ਗੁਰਜੰਟ ਸਿੰਘ ਜੀ, 26 ਤਰੀਕ ਤੋਂ ਲੈ ਕੇ ਸੰਗਤਾਂ ਨੂੰ ਲੈ ਕੇ ਮਹਾਤਮਾ ਮਹੰਤ ਫਤਿਹ। ਗੁਰਜੰਟ ਸਿੰਘ ਜੀ ਉੱਥੋਂ ਦੇ ਸੇਵਾਦਾਰ, ਗ੍ਰੰਥੀ ਸਾਹਿਬ, ਹੈੱਡ ਗ੍ਰੰਥੀ ਸਾਹਿਬ, ਸੰਗਤਾਂ ਨੂੰ ਸ਼ੇਖਪੁਰੇ ਤੋਂ ਲੈ ਕੇ 26 ਤਰੀਕ ਤੋਂ ਲੈ ਕੇ ਆਉਂਦੇ ਆ।
ਤੇਗ ਬਹਾਦਰ ਮਹਾਰਾਜ ਜੀ ਦੇ
ਸੋ ਮਹਾਰਾਜ ਇਹਨਾਂ ਤੇ ਬੜੀ ਕਿਰਪਾ ਹੈ।
ਗੁਰਦੁਆਰਾ ਮੰਜੀ ਸਾਹਿਬ, ਇੱਧਰ ਬੁੰਗਾ
ਸੂਝਵਾਨ ਹਨ ਸਾਰੇ ਨਗਰ ਨੂੰ। ਮੈਂ ਪਿੱਛੇ ਜਿਹੇ ਗਿਆ ਸੀ, ਨਗਰ ਕੀਰਤਨ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਸੀਗਾ ਤੇ ਮੈਂ ਦੇਖ ਕੇ ਆ ਬਹੁਤ ਪਿਛੜਿਆ ਹੋਇਆ ਪਿੰਡ, ਪਰ ਇਹਨਾਂ ਦੀ ਬਹੁਤ ਵੱਡੀ ਇਹਨਾਂ ਨੇ ਬੜੀ ਘਾਲਣਾ ਘਾਲੀ ਉੱਥੇ।
ਤਖਤ ਸ੍ਰੀ ਦਮਦਮਾ ਸਾਹਿਬ 26 ਤਰੀਕ ਤੋਂ ਲੈ ਕੇ ਜੋ ਬਹੁਤ ਅਪਾਰ ਕਿਰਪਾ ਦੇ ਨਾਲ
ਐਡਾ ਵੱਡਾ ਨਗਰ ਕੀਰਤਨ ਪਿਛੜੇ ਹੋਏ ਪਿੰਡ ਵਿੱਚ ਨਿਕਲਿਆ।
ਸਰੋਵਰ ਦੀ ਕਾਰ ਸੇਵਾ।
ਕਮਾਲ ਹੋ ਗਈ ਸਾਹਿਬ, ਬੜੀ ਸੰਗਤਾਂ ਨੇ ਧੂਮ ਧਾਮ ਦੇ ਨਾਲ ਤਨ ਮਨ ਧਨ ਕਰਕੇ ਸੇਵਾ, ਗੁਰੂ ਗੋਬਿੰਦ ਸਿੰਘ ਅਵਤਾਰ ਦਿਹਾੜੇ ਤੇ ਨਗਰ ਕੀਰਤਨ ਕੀਤਾ ਤੇ ਸੇਵਾ ਕੀਤੀ, ਤਨ ਕਰਕੇ ਮਨ ਕਰਕੇ ਥਾਂ ਥਾਂ ਲੰਗਰ ਦਾ ਬਹੁਤ ਵਧੀਆ ਸਫਾਈ, ਬੜੇ ਵਧੀਆ ਗੇਟ ਬਣਾਏ, ਨਗਰ ਕੀਰਤਨ ਹੋਇਆ, ਨਗਰ ਕੀਰਤਨ ਹੋਇਆ।
ਜਿਨ੍ਹਾਂ ਤੇ ਬੜੀ ਅਪਾਰ ਕਿਰਪਾ ਕੀਤੀ ਗੁਰੂ ਮਹਾਰਾਜ ਜੀ ਨੇ।
ਵੈਸੇ ਇਹ ਸਾਰੀ
ਇਹ ਸੇਵਾ ਦਾ ਸੁਭਾਗਾ ਸਮਾਂ ਬਖਸ਼ਿਸ਼ ਕੀਤਾ ਹੈ, ਪ੍ਰਾਪਤ ਕੀਤਾ ਹੈ।
ਬੋਲ ਬਾਣੀ
ਇਹ ਸਾਰੇ ਇਲਾਕੇ ਦੇ ਬਹੁਤ ਵੱਡੇ ਭਾਗ ਹਨ, ਜੋ ਕਿ ਇਲਾਕੇ ਨੂੰ ਇੱਕ ਬਹੁਤ ਸੁਭਾਗਾ ਸਮਾਂ ਆਪਣੀ ਜ਼ਿੰਦਗੀ ਦੇ ਵਿੱਚ, ਆਪਣੇ ਜੀਵਨ ਦੇ ਵਿੱਚ ਇਹ ਪਵਿੱਤਰ ਸਰੋਵਰ, ਇਤਿਹਾਸਕ ਸਰੋਵਰ, ਜਿਸ ਦੀ ਸੇਵਾ ਨੌਵੇਂ ਸਤਿਗੁਰੂ ਸ੍ਰੀ ਤੇਗ ਬਹਾਦਰ ਮਹਾਰਾਜ ਜੀ ਨੇ ਆਪਣੇ ਦਸਾਨੇ ਨਾਲ ਕੀਤੀ।
ਇਸ ਪਾਸੇ ਲਾਉਣਾ, ਸੂਝਵਾਨ ਕਥਾਵਾਚਕ ਸਾਰੀਆਂ ਭਾਈ ਇਹ ਸੰਗਤਾਂ ਨੂੰ ਸੇਵਾ ਬਹੁਤ ਵੱਡੀ ਦੇਣ ਹੈ।
ਉਪਰੰਤ ਦਸਵੇਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਇਸੇ ਗੁਰੂਸਰ
ਸੰਗਤਾਂ ਨੂੰ ਲੈ ਕੇ ਨਗਰ ਨਿਵਾਸੀ ਮਾਈ ਭਾਈ ਸਾਰੀ ਸੇਵਾ ਕਰ ਰਹੇ ਆ। ਸੋ ਇਹਨਾਂ ਦਾ ਬਹੁਤ ਧੰਨਵਾਦ ਕੀਤਾ ਜਾਂਦਾ ਹੈ।
ਆਪਣੇ ਢਾਲੇ ਦੇ ਨਾਲ ਕੀਤੀ।
2 ਕੁ ਮਿੰਟ ਬੋਲਣਗੇ।
ਉਦੋਂ ਉਪਰੰਤ ਬਹੁਤ ਹੀ ਮਹਾਨ ਤਪਸਵੀ, ਬ੍ਰਹਮ ਗਿਆਨੀ ਸ਼੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਇਸ ਸਰੋਵਰ ਦੀ ਸੇਵਾ ਪੱਕੇ ਕਰਨ ਦੀ ਕੀਤੀ।
ਸਤਿਨਾਮ ਵਾਹਿਗੁਰੂ, ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ, ਵਾਹਿਗੁਰੂ। ਗੁਰੂ ਗੁਰਦੇਵ ਮਾਤਾ,
ਇਹ ਮੇਰਾ ਖਿਆਲ ਹੈ ਕਿ ਅੱਜ ਦੇ ਅਲੌਕਿਕ ਅਸੀਂ ਨਜ਼ਾਰਾ ਦੇਖ ਰਹੇ ਹਾਂ।
ਪਰਮੇਸ਼ਰਾ।
ਸੰਤਾਂ ਕੇ ਕਾਰਜ ਆਪ
ਗੁਰਦੇਵ ਸਖਾ ਅਗਿਆਨ ਭੰਜਨ, ਗੁਰਦੇਵ
ਕਰਾਵਣ ਆਇਆ ਰਾਮ। ਅਰਥ ਸੁਹਾਵੀ
ਗੁਰਦੇਵ ਦਾਤਾ ਹਰਿ ਨਾਮ ਉਪਦੇਸੈ, ਗੁਰਦੇਵ
ਛਾਇਆ ਰਾਮ ਦੇ ਮਹਾਂਵਾਕਾਂ ਅਨੁਸਾਰ ਇਹ ਗੁਰੂ ਮਹਾਰਾਜ ਨੇ ਐਸੀ ਕਲਾ ਵਰਤੀ ਹੈ ਵੀ ਹਜ਼ਾਰਾਂ ਨਹੀਂ,
ਗੁਰਦੇਵ ਸਾਤ ਪਾਰਸ ਪਰਸ ਪਰਾ। ਗੁਰਦੇਵ ਤੀਰਥ ਅੰਮ੍ਰਿਤ ਸਰੋਵਰ, ਗੁਰ ਗਿਆਨ
ਸੰਗਤਾਂ ਇਹ ਸੇਵਾ ਆਪਣੇ ਹੱਥੀਂ ਕਰ ਰਹੀਆਂ ਹਨ।
ਗੁਰਦੇਵ ਕਰਤਾ ਸਭ ਪਾਪ ਹਰਤਾ,
ਹਰਿਆਣਾ, ਪੰਜਾਬ, ਰਾਜਸਥਾਨ, ਦੁਨੀਆ ਦੇ
ਪਤਿਤ ਪਵਿੱਤ ਕਰਾ। ਗੁਰਦੇਵ ਆਦਿ ਜੁਗਾਦਿ ਜੁਗ ਜੁਗ ਗੁਰਦੇਵ ਮੰਤ ਹਰ ਜਪ
ਉਤਸ਼ਾਹ ਪਾਇਆ ਜਾ ਰਿਹਾ ਹੈ।
ਗੁਰਦੇਵ ਸੰਗਤ ਪ੍ਰਭ ਮੇਲ ਕਰ ਕਿਰਪਾ, ਹਮ ਮੂੜ ਪਾਪੀ ਜਿਤ ਲਗ ਤਰਾ।
ਬਹੁਤ ਵੱਡੇ ਵੱਡੇ ਇਸ ਪਵਿੱਤਰ ਪਾਵਨ ਸਥਾਨ
ਗੁਰਦੇਵ ਸੰਗਤ ਪ੍ਰਭ ਮੇਲ ਕਰ ਕਿਰਪਾ, ਹਮ ਮੂੜ ਪਾਪੀ ਜਿਤ ਲਗ ਤਰਾ।
ਗੁਰਦੁਆਰਾ ਮੰਜੀ
ਗੁਰਦੇਵ ਸਤਿਗੁਰ ਪਾਰਬ੍ਰਹਮ ਪਰਮੇਸ਼ਰ, ਗੁਰਦੇਵ ਨਾਨਕ ਹਰਿ ਨਮਸਕਾਰਾ, ਗੁਰਦੇਵ ਨਾਨਕ ਹਰਿ ਨਮਸਕਾਰਾ। ਇਹੋ ਸ਼ਲੋਕ ਆਦਿ ਅੰਤ ਪੜ੍ਹਨਾ।
ਗੁਰੂ ਮਹਾਰਾਜ
ਸਤਿਗੁਰੂ ਸੱਚੇ ਪਾਤਸ਼ਾਹ ਦੀ, ਗੁਰੂ ਗਰੀਬ ਨਵਾਜ, ਗਰੀਬ ਨਵਾਜ ਸਤਿਗੁਰਾਂ ਦੀ
ਸੇਵਾ ਕਰਵਾ ਰਹੇ ਨੇ। ਆਪ ਸੇਵਾ ਕਰਵਾ ਰਹੇ ਨੇ। ਇਹ ਇੱਕ ਅਲੌਕਿਕ ਨਜ਼ਾਰਾ ਹੈ।
ਬਾਬਾ ਜੀਆਂ ਨੇ, ਬਾਬਾ ਤੇਜਾ ਸਿੰਘ ਜੀ,
ਹੋ ਰਹੀ ਹੈ। ਇਹ ਮਨ ਦੇ ਵਿੱਚ ਉਤਸ਼ਾਹ ਪੈਦਾ
ਜਿਨ੍ਹਾਂ ਨੂੰ ਉਹ ਆਪਣੇ ਆਪ ਨੂੰ ਤਾਂ ਭਾਵੇਂ ਕੁਝ ਨਹੀਂ ਗਿਣਾਉਂਦੇ, ਪਰ ਜਿਹੜੀ ਉਹਨਾਂ ਨੂੰ ਮਹਾਰਾਜ ਨੇ ਸੇਵਾ ਬਖਸ਼ੀ ਹੈ, ਬੜੀ ਮਹਾਨ ਸੇਵਾ ਹੈ। ਆਓ ਜੀ।
ਇਹ ਸਾਡਾ ਕਲਯੁਗੀ ਜੀਵਨ ਦਾ ਉਧਾਰ।
ਸਾਡੇ ਭਰਾ, ਸਾਡੇ ਵੀਰ ਧਰਮਪੁਰੇ ਤੋਂ, ਇੱਥੋਂ ਦੇ ਭਾਈ ਬੇਅੰਤ ਸਿੰਘ ਜੀ, ਇੱਥੋਂ ਦੇ ਜਥੇਦਾਰ ਹਨ, ਖੇਤੀ ਦੇ ਵਾਲੇ ਦੇ।
ਇਹ ਬਹੁਤ ਵੱਡੇ ਮਹਾਨ ਸੇਵਾ ਦੇ ਕੁੰਭ ਦੇ ਵਿੱਚੋਂ ਸੰਤ ਬਾਬਾ
ਤੇ ਨਾਲ ਕੋਠਾਰੀ ਹਨ, ਮੋਦੀ ਖਾਨੇ ਦੀ ਰਸਦ ਪਾਣੀ ਸਾਨੂੰ ਭਾਈ ਹੁੰਦਾ ਉਹ ਤੋਂ ਲੈਂਦੇ ਆ, ਉਹ ਸਾਨੂੰ ਦਿੰਦਾ ਹੈ, ਉਹ ਸਾਡਾ ਸੇਵਕ ਹੀ ਹੈ, ਅਸੀਂ ਪੜ੍ਹਿਆ, ਪੜ੍ਹਾਇਆ ਉਹਨੂੰ, ਉਸ ਪਿੰਡ ਦੇ ਭਾਈ ਸਾਹਿਬ ਆਏ ਆ, ਉਹਨੂੰ ਯਾਦ ਕਰਦੇ ਸੀ, ਮੈਂ ਸੇਵਾ ਤੇ ਜੁਟਿਆ ਹੋਇਆ ਹੈ।
ਤਨ ਮਨ ਧਨ ਦੇ ਨਾਲ ਦਿਨ ਰਾਤ ਇੱਕ ਕਰਕੇ ਮਹਾਂਪੁਰਖ ਸੇਵਾ ਦੇ ਵਿੱਚ
ਨਾਲੇ ਉਹ ਇਹ ਗੱਟਾ ਕਣਕ ਦਾ ਭਾਈ ਰਸਦ ਲੈ ਕੇ ਲੰਗਰ ਵਿੱਚ ਪਹੁੰਚੇ ਆ ਧਰਮਪੁਰੇ ਤੋਂ।
ਬਹੁਤ ਵੱਡੇ ਭਾਗ ਨੇ ਆਪਣੇ, ਤੇ ਕੋਈ ਵੀ ਜੀਵ ਐਸਾ ਨਾ ਰਹੇ ਜੋ ਇਹ ਕਾਰ ਸੇਵਾ ਤੋਂ ਵਾਂਝਾ ਰਹਿ ਜਾਵੇ।
ਦੇਖੋ ਕਿੰਨੇ ਆਪ ਵੀ ਆਏ ਆ, ਤੇ ਨਾਲ ਢੋਲੀ ਵੀ ਆਈ ਹੈ, ਨਾਲੇ ਰਸਦ ਲੈ ਕੇ ਆਏ ਆ, ਤੇ ਨਾਲ ਸੇਵਾ ਕਰ ਰਹੇ ਆ ਧਰਮਪੁਰੇ ਤੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।